ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਵੀਡੀਓ ਅਕਸਰ ਤੁਸੀਂ ਦੇਖੀ ਹੀ ਹੋਵੇਗੀ, ਜਿਹੜੀ ਨੈੱਟ ਦੇ ਉੱਤੇ ਪਿਛਲੇ 2 ਦਿਨਾਂ ਤੋਂ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ। ਜੀ ਹਾਂ ਦੋਸਤੋ, ਉਹ ਵੀਡੀਓ ਇੱਕ ਪੰਜਾਬੀ ਮਸ਼ਹੂਰ ਕਲਾਕਾਰ Gulab Sidhu ਦੀ, ਜਿਸ ਨੇ ਪੰਜਾਬ ਦੇ ਪੇਂਡੂ ਲੋਕਾਂ ਨੂੰ ਸ਼ਰੇਆਮ ਇੱਕ ਆਪਣੇ ਨਵੇਂ ਗੀਤ ਦੇ ਵਿੱਚ ਗਾਲ ਕੱਢੀ ਹੈ, ਜਿਸ ਦੇ ਕਾਰਨ ਇਹ ਮੁੱਦਾ ਬਹੁਤ ਹੀ ਜ਼ਿਆਦਾ ਭਖ ਚੁੱਕਿਆ ਹੈ। ਪੰਜਾਬ ਦੇ ਲੋਕਾਂ ਦਾ ਗੁੱਸਾ ਸੱਤਵੇਂ ਆਸਮਾਨ ਨੂੰ ਛੂਹ ਚੁੱਕਿਆ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚੋਂ ਸਰਪੰਚਾਂ ਪੰਚਾਂ ਦੇ ਵੱਲੋਂ ਤੇ ਹੋਰ ਉੱਚ ਅਧਿਕਾਰੀਆਂ ਦੇ ਵੱਲੋਂ ਇਹ ਮਤੇ ਪਾ ਕੇ ਦਿੱਤੇ ਜਾ ਰਹੇ ਹਨ ਕਿ Gulab Sidhu ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇੱਧਰ ਪੰਜਾਬ ਸਰਕਾਰ ਵੀ Gulab Sidhu ਦੇ ਖਿਲਾਫ ਵੱਡਾ ਐਕਸ਼ਨ ਲੈਣ ਵਾਲੀ ਹੈ। Gulab Sidhu ਨੂੰ ਅਜਿਹਾ ਮਾੜਾ ਗੀਤ ਗਾਣ ਦੇ ਕਾਰਨ, ਗੰਦੀਆਂ ਗਾਲਾਂ ਕੱਢਣ ਦੇ ਕਾਰਨ, ਲੋਕਾਂ ਦੇ ਸੱਭਿਆਚਾਰਕ ਨੂੰ ਖਰਾਬ ਕਰਨ ਵਾਲੇ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਲੋਕਾਂ ਦੇ ਵਿੱਚ ਮਾੜੀ ਸਲਾਹ ਦੇਣ ਵਾਲੇ ਨੂੰ ਪੰਜਾਬ ਸਰਕਾਰ ਦੇ ਵੱਲੋਂ ਬਿਲਕੁਲ ਵੀ ਨਹੀਂ ਬਖਸ਼ਿਆ ਜਾਵੇਗਾ। ਹੁਣ ਪੰਜਾਬ ਦੀ ਸਰਕਾਰ ਵੱਡਾ ਐਕਸ਼ਨ ਲੈਣ ਜਾ ਰਹੀ ਹੈ। ਵੱਡੀ ਕਾਰਵਾਈ Gulab Sidhu ਤੇ ਹੋ ਸਕਦੀ ਹੈ ਤੇ ਉਸ ਨੂੰ ਹਮੇਸ਼ਾ ਲਈ ਬਿਕਰਮ ਸਿੰਘ ਮਜੀਠੀਆ ਦੀ ਤਰ੍ਹਾਂ ਜੇਲ੍ਹ ਦੇ ਵਿੱਚ ਰੱਖਿਆ ਜਾ ਸਕਦਾ ਹੈ, ਕਿਉਂਕਿ ਉਹਨਾਂ ਨੇ ਪੰਜਾਬ ਦੇ ਪੇਂਡੂ ਲੋਕਾਂ ਨੂੰ ਗਾਣੇ ਦੇ ਵਿੱਚ ਗਾਲ ਕੱਢੀ ਹੈ, ਜਿਸ ਦੇ ਕਾਰਨ ਇਹ ਮੁੱਦਾ ਭਖਿਆ ਹੈ। ਪੰਜਾਬ ਦੇ ਲੋਕ ਭੜਕ ਚੁੱਕੇ ਹਨ। ਹੁਣ Gulab Sidhu ਨੂੰ ਬਹੁਤ ਹੀ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਇੱਕ ਵੀਡੀਓ ਦੇ ਵਿੱਚ ਉਹਨਾਂ ਨੇ ਮਾਫੀ ਵੀ ਮੰਗੀ ਹੈ, ਪਰ ਉਹਨਾਂ ਨੇ ਮਾਫੀ ਬਿਲਕੁਲ ਵੀ ਸਹੀ ਤਰੀਕੇ ਨਾਲ ਨਹੀਂ ਮੰਗੀ, ਕਿਉਂਕਿ ਉਹ ਮਾਫੀ ਮੰਗਦੇ ਹੋਏ ਹੱਸ ਰਹੇ ਹਨ, ਜਿਸ ਕਰਕੇ ਪੰਚਾਇਤਾਂ ਨੇ, ਸਰਪੰਚ ਪੰਚਾਂ ਨੇ ਇਹ ਸਰਕਾਰ ਨੂੰ ਕਿਹਾ ਹੈ ਕਿ ਇਹ ਮਾਫੀ ਮੰਗਣ ਦਾ ਕਿਹੜਾ ਢੰਗ ਹੈ? ਇਹ ਮਾਫੀ ਨਹੀਂ, ਪੰਜਾਬ ਦੇ ਲੋਕਾਂ ਦਾ, ਪੇਂਡੂ ਲੋਕਾਂ ਦਾ ਮਜ਼ਾਕ ਬਣਾਇਆ ਗਿਆ ਹੈ। ਇਸ ਲਈ ਇਸ Gulab Sidhu ਤੇ ਸਖਤ ਤੋਂ ਸਖਤ, ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਵੇ, ਤਾਂ ਜੋ ਪੰਜਾਬ ਦੇ ਲੋਕਾਂ ਦੇ ਵਿੱਚ ਹਮੇਸ਼ਾ ਅਮਨ ਸ਼ਾਂਤੀ ਬਣੀ ਰਵੇ, ਪੰਜਾਬ ਦੇ ਲੋਕਾਂ ਦਾ ਮਾਹੌਲ ਨਾ ਖਰਾਬ ਹੋਵੇ। ਤੇ ਜਿਹੜੇ ਅਜਿਹੇ ਮਾੜੇ ਗਾਣੇ ਗਾਉਂਦੇ ਹਨ, ਉਹ ਵਧੀਆ ਸਿੰਗਰਾਂ ਦਾ ਨਾਮ ਵੀ ਬਦਨਾਮ ਕਰਦੇ ਹਨ। ਇਸ ਲਈ ਸਰਪੰਚਾਂ ਪੰਚਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਵੱਡਾ ਮਤਾ ਪਾਇਆ ਗਿਆ ਹੈ। ਹੁਣ ਜਲਦੀ ਹੀ ਵੱਡੀ ਅਪਡੇਟ 1-2 ਦਿਨ ਦੇ ਵਿੱਚ ਸਾਹਮਣੇ ਆਵੇਗੀ ਤੇ ਪੁਲਿਸ ਦੇ ਵੱਲੋਂ ਕਾਰਵਾਈ ਦਾ ਕੰਮ ਵੀ Gulab Sidhu ਤੇ ਸ਼ੁਰੂ ਹੋ ਚੁੱਕਿਆ ਹੈ। ਤੇ ਹੁਣ Gulab Sidhu ਨੂੰ ਉਮਰ ਕੈਦ ਹੁੰਦੀ ਹੈ, ਉਹ ਬਿਕਰਮ ਸਿੰਘ ਮਜੀਠੀਆ ਦੀ ਤਰ੍ਹਾਂ ਜੇਲ੍ਹ ਦੇ ਵਿੱਚ ਰਹਿੰਦੇ ਹਨ, ਜਾਂ ਫਿਰ ਉਹਨਾਂ ਨੂੰ ਕੋਈ ਹੋਰ ਸਜ਼ਾ ਕਾਨੂੰਨ ਦੇ ਆਧਾਰ ਤੇ ਤੌਰ ਤੇ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਪਤਾ ਲੱਗ ਜਾਵੇਗਾ। ਜਿਵੇਂ ਜਾਣਕਾਰੀ ਆਵੇਗੀ, ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।